ਪੰਜਾਬ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਦਰਜਨਾਂ ਵਿਧਾਇਕ ਤਿੰਨ ਸਾਲਾਂ ਅੰਦਰ ਹੀ ਕਰੋੜਾਂਪਤੀ ਬਣ ਗਏ ਨੇ। ਕਿਸੇ ਕਾਰੋਬਾਰੀ ਦਾ ਤਰੱਕੀ ਕਰਨਾ ਸਮਝ ਆਉਂਦਾ ਹੈ, ਪਰ ਬਿਨਾਂ ਕਿਸੇ ਕੰਮ ਧੰਦੇ ਦੇ ਕਰੋੜਾਂ ਦੀਆਂ ਕੋਠੀਆਂ, ਮਹਿੰਗੀਆਂ ਗੱਡੀਆਂ, ਸ਼ਾਹੀ ਠਾਠ-ਬਾਠ, ਫੈਕਟਰੀਆਂ ਵਿੱਚ ਹਿੱਸੇ, ਸ਼ੈਲਰਾਂ ਦੇ ਮਾਲਕ, ਆੜ੍ਹਤੀ ਬਣਨ ਸਣੇ ਹੋਰ ਪਤਾ ਨਹੀਂ ਇਹ ਵਿਧਾਇਕ ਕੀ ਕੁਝ ਬਣ ਗਏ ਨੇ। ਇਹਨਾਂ ਦੇ ਹੱਥ ਅਜਿਹੀ ਕਿਹੜੀ ਗਿੱਦੜਸਿੰਗੀ ਲੱਗ ਗਈ ਜਿਸ ਨਾਲ ਇਹ ਰਾਤੋਂ ਰਾਤ ਅਮੀਰ ਹੋ ਗਏ? ਇੱਕ ਵਿਧਾਇਕ ਦੀ ਕਿੰਨੀ ਕਮਾਈ ਹੁੰਦੀ ਹੈ? ਇਹ ਸਵਾਲ ਹੁਣ ਬਹੁਤ ਸਾਰੇ ਲੋਕਾਂ ਦੇ ਦਿਮਾਗ ਵਿੱਚ ਉਬਾਲੇ ਮਾਰ ਰਿਹਾ ਹੈ। ਹੁਣ ਤਾਂ ਆਮ ਆਦਮੀ ਪਾਰਟੀ ਦੇ ਅੰਦਰ ਵੀ ਇਹ ਆਵਾਜ਼ ਉੱਠਣ ਲੱਗੀ ਹੈ। ਇਕੱਲੀ ਆਵਾਜ਼ ਨਹੀਂ ਉੱਠਣ ਲੱਗੀ, ਬਕਾਇਦਾ ਸ਼ਿਕਾਇਤਾਂ ਹੋਣ ਲੱਗੀਆਂ ਨੇ। ਸ਼ਿਕਾਇਤਾਂ ਕਰਨ ਵਾਲੇ ਵੀ ਇਸੇ ਪਾਰਟੀ ਨਾਲ ਸੰਬੰਧਿਤ ਨੇ। ਹਾਲੇ ਥੋੜ੍ਹੀ ਦੇਰ ਰੁਕੋ, ਸ਼ਿਕਾਇਤਾਂ ਦਾ ਇਹ ਸਿਲਸਿਲਾ ਬਹੁਤ ਤੇਜ਼ੀ ਫੜਨ ਵਾਲਾ ਹੈ। ਗੱਲ ਹੈ ਵੀ ਸਹੀ, ਆਮ ਆਦਮੀ ਪਾਰਟੀ ਦੇ ਹੱਕ ਵਿੱਚ ਝੁੱਲੀ ਸਿਆਸੀ ਹਵਾ ਵਿੱਚ ਅਜਿਹੇ ਕਈ ਵਿਧਾਇਕ ਬਣੇ ਜਿਨ੍ਹਾਂ ਕੋਲ ਪਹਿਲਾਂ ਗੁਜ਼ਾਰੇ ਜੋਗੇ ਸਾਧਨ ਵੀ ਨਹੀਂ ਸਨ। ਕਈ ਤਾਂ ਬੜੀ ਮੁਸ਼ਕਲ ਨਾਲ ਗੁਜ਼ਾਰਾ ਕਰ ਰਹੇ ਸਨ। ਫਿਰ ਇਹਨਾਂ ਹੱਥ ਕਿਹੜਾ ਖਜ਼ਾਨਾ ਲੱਗ ਗਿਆ? ਜਿਹੜੀ ਇਹ ਆਵਾਜ਼ ਉੱਠ ਰਹੀ ਹੈ ਅਤੇ ਸ਼ਿਕਾਇਤਾਂ ਹੋਣ ਲੱਗੀਆਂ ਨੇ, ਕੀ ਮੁੱਖ ਮੰਤਰੀ ਭਗਵੰਤ ਮਾਨ ਉਸ ਦੀ ਜਾਂਚ ਕਰਵਾਉਣਗੇ? ਮੁੱਖ ਮੰਤਰੀ ਭਗਵੰਤ ਮਾਨ ਹਰ ਸਟੇਜ ਉੱਤੇ ਆਪਣੇ ਇਮਾਨਦਾਰ ਹੋਣ ਦਾ ਦਮ ਭਰਦੇ ਨੇ। ਹਰੇਕ ਵਾਰ ਉਹ ਦਿੱਤੀਆਂ ਨੌਕਰੀਆਂ ਦਾ ਅੰਕੜਾ ਅੱਗੇ ਰੱਖ ਕੇ ਇਹ ਵੀ ਦਾਅਵਾ ਕਰਦੇ ਨੇ ਕਿ ਸਾਰੀਆਂ ਨੌਕਰੀਆਂ ਬਿਨਾਂ ਰਿਸ਼ਵਤ ਅਤੇ ਬਿਨਾਂ ਸਿਫਾਰਸ਼ ਦੇ ਦਿੱਤੀਆਂ ਨੇ। ਇਹ ਗੱਲ ਸਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਹਾਲੇ ਸਿੱਧੇ ਤੌਰ ਉੱਤੇ ਕਦੇ ਵੀ ਭ੍ਰਿਸ਼ਟਾਚਾਰ ਦੇ ਦੋਸ਼ ਨਹੀਂ ਲੱਗੇ, ਪਰ ਉਹਨਾਂ ਦੇ ਬਹੁਗਿਣਤੀ ਵਿਧਾਇਕਾਂ ਖਿਲਾਫ ਢੇਰ ਸਾਰੀਆਂ ਸ਼ਿਕਾਇਤਾਂ ਨੇ। ਇਹ ਵਿਧਾਇਕ ਕਿਵੇਂ ਕਰੋੜਪਤੀ ਬਣੇ, ਕਿਵੇਂ ਇਹਨਾਂ ਦੀਆਂ ਫੈਕਟਰੀਆਂ ਸ਼ੈਲਰ ਲੱਗ ਗਏ, ਕਿਵੇਂ ਹੋਰ ਪਤਾ ਨਹੀਂ ਨਾਮੀ ਬੇਨਾਮੀ ਜਾਇਦਾਦਾਂ ਅਤੇ ਕਾਰੋਬਾਰ ਖੜ੍ਹੇ ਹੋ ਗਏ, ਇਹ ਸਭ ਜਾਂਚ ਦਾ ਵਿਸ਼ਾ ਏ। ਇਸ ਲਈ ਮੁੱਖ ਮੰਤਰੀ ਨੂੰ ਚਾਹੀਦਾ ਹੈ ਕਿ ਉਹ ਆਪਣੇ ਤੌਰ ਉੱਤੇ ਸਾਰੇ ਵਿਧਾਇਕਾਂ ਦੀ ਜਾਇਦਾਦ ਦੀ ਵਿਜੀਲੈਂਸ ਜਾਂਚ ਦੇ ਹੁਕਮ ਦੇਣ। ਜੇਕਰ ਉਹ ਸੋਚਦੇ ਨੇ ਕਿ ਅਜਿਹੇ ਬਦਨਾਮ ਹੋ ਚੁੱਕੇ ਵਿਧਾਇਕਾਂ ਦੀ ਟਿਕਟ ਕੱਟ ਕੇ ਹੀ ਸਰਜੂ, ਤਾਂ ਉਹ ਗਲਤ ਨੇ। ਲੋਕ ਫੇਰ ਕਦੇ ਵੀ ਮਾਫ ਨਹੀਂ ਕਰਨਗੇ। ਇਮਾਨਦਾਰ ਹੋਣਾ ਇੱਕ ਗੱਲ ਹੈ ਅਤੇ ਭ੍ਰਿਸ਼ਟਾਚਾਰ ਨੂੰ ਰੋਕਣਾ ਦੂਜੀ ਗੱਲ ਹੈ, ਜੋ ਭ੍ਰਿਸ਼ਟਾਚਾਰ ਕਰਨ ਦੇ ਬਰਾਬਰ ਹੀ ਮੰਨੀ ਜਾਂਦੀ ਹੈ। ਇਸ ਲਈ ਜ਼ਰੂਰੀ ਹੈ ਕਿ ਅਜਿਹੇ ਵਿਧਾਇਕਾਂ ਨੂੰ ਟੰਗਿਆ ਜਾਵੇ, ਪਰ ਇਸ ਦੀ ਉਮੀਦ ਨਾ ਮਾਤਰ ਹੈ, ਕਿਉਂਕਿ ਜਿਹੜੇ ਵਿਧਾਇਕਾਂ ਨੂੰ ਉਹ ਆਪ ਹੀ ਫੜਨ ਫੜਾਉਣ ਦਾ ਦਾਅਵਾ ਕਰਕੇ ਸਾਹਮਣੇ ਲਿਆਏ ਸਨ, ਹਾਲੇ ਤੱਕ ਤਾਂ ਉਹਨਾਂ ਖਿਲਾਫ ਵੀ ਕੋਈ ਕਾਰਵਾਈ ਨਹੀਂ ਹੋਈ। ਜਿਹੜੇ ਮੰਤਰੀ ਅਜਿਹੇ ਦੋਸ਼ਾਂ ਵਿੱਚ ਘਿਰੇ ਸਨ, ਉਹਨਾਂ ਵਿੱਚੋਂ ਵੀ ਕੁਝ ਇੱਕ ਦੀ ਵਜ਼ਾਰਤ ਵਿੱਚੋਂ ਛੁੱਟੀ ਕਰਨ ਤੋਂ ਗੱਲ ਅੱਗੇ ਨਹੀਂ ਵਧੀ। ਫਿਰ ਕਿਵੇਂ ਆਸ ਰੱਖੀਏ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣ ਕੁਝ ਕਰਨਗੇ? ਇਹ ਸਵਾਲ ਅਸਲ ਵਿੱਚ ਗੁਰੂ ਹਰਸਹਾਏ ਦੇ ਵਿਧਾਇਕ fauja ਸਿੰਘ sarari ਦੇ ਮਾਮਲੇ ਕਰਕੇ ਉੱਠਿਆ। ਆਮ ਆਦਮੀ ਪਾਰਟੀ ਦੇ ਹੀ ਆਗੂ ਦੀਪਕ ਸ਼ਰਮਾ ਨੇ ਵਿਧਾਇਕ fauja ਸਿੰਘ sarari ਉੱਤੇ ਕਥਿਤ ਭ੍ਰਿਸ਼ਟਾਚਾਰ ਰਾਹੀਂ ਕਰੋੜਾਂ ਦੀ ਜਾਇਦਾਦ ਬਣਾਉਣ ਦੇ ਦੋਸ਼ ਲਾਉਂਦਿਆਂ ਐਸਐਸਪੀ ਵਿਜੀਲੈਂਸ ਅਤੇ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਹੈ। ਇਸ ਸ਼ਿਕਾਇਤ ਨਾਲ ਜਾਇਦਾਦ ਸੰਬੰਧੀ ਸਾਰੇ ਸਬੂਤ ਵੀ ਨੱਥੀ ਕੀਤੇ ਗਏ ਨੇ। ਦੀਪਕ ਸ਼ਰਮਾ ਨੇ ਦੱਸਿਆ ਕਿ ਵਿਧਾਇਕ fauja ਸਿੰਘ sarari ਨੇ mla ਬਣਨ ਤੋਂ ਬਾਅਦ ਇਲਾਕੇ ਦੇ ਲੋਕਾਂ ਨਾਲ ਕਥਿਤ ਤੌਰ ਉੱਤੇ ਕਈ ਤਰੀਕਿਆਂ ਨਾਲ ਕਰੋੜਾਂ ਰੁਪਏ ਦੀ ਨਾਮੀ ਅਤੇ ਬੇਨਾਮੀ ਜਾਇਦਾਦ ਖਰੀਦੀ ਹੈ। ਉਹਨਾਂ ਦੋਸ਼ ਲਾਇਆ ਕਿ ਇਸ ਗੈਰ ਕਾਨੂੰਨੀ ਕਮਾਈ ਨਾਲ ਖਰੀਦੀ ਗਈ ਜਾਇਦਾਦ ਵਿੱਚ ਕਈ ਮਹਿੰਗੀਆਂ ਵਸਤੂਆਂ ਅਤੇ ਜ਼ਮੀਨਾਂ ਸ਼ਾਮਲ ਨੇ। ਦੀਪਕ ਸ਼ਰਮਾ ਵੱਲੋਂ ਦਿੱਤੇ ਗਏ ਵੇਰਵਿਆਂ ਅਨੁਸਾਰ ਬੁਲਟ ਮੋਟਰਸਾਈਕਲ ਦੀ ਕੀਮਤ ਤਿੰਨ ਲੱਖ ਰੁਪਏ, ਸਕਾਰਪੀਓ ਦੀ ਕੀਮਤ ਬਾਈ ਲੱਖ ਰੁਪਏ, ਸਮਿਥ ਵੈਸਨ ਰਿਵਾਲਵਰ ਦੀ ਕੀਮਤ ਸਾਢੇ ਛੇ ਲੱਖ ਰੁਪਏ, ਪੰਪ ਐਕਸ਼ਨ ਗਨ ਦੀ ਕੀਮਤ ਪੈਂਹਠ ਹਜ਼ਾਰ ਰੁਪਏ ਦੱਸੀ ਗਈ ਹੈ। ਇਸ ਤੋਂ ਇਲਾਵਾ ਆਨੰਦ ਨਿਵਾਸ ਦਾ ਵੀ ਜ਼ਿਕਰ ਹੈ, ਜੋ ਇੱਕ ਸੌ ਬਾਈ ਮਰਲਿਆਂ ਵਿੱਚ ਹੈ, ਜਿਸ ਵਿੱਚ ਬਾਈ ਲੱਖ ਦੀ ਜ਼ਮੀਨ ਅਤੇ ਤੀਹ ਲੱਖ ਰੁਪਏ ਦੀ ਕੋਠੀ ਸ਼ਾਮਲ ਹੈ। ਨਿਊ ਆਨੰਦ ਪਾਰਕ ਵਿਊ ਫਿਰੋਜ਼ਪੁਰ ਨੇੜੇ ਇੱਕ ਸੌ ਦੋ ਮਰਲੇ ਦਾ ਪਲਾਟ, ਜਿਸ ਦੀ ਕੀਮਤ ਡੇਢ ਕਰੋੜ ਰੁਪਏ ਦੱਸੀ ਗਈ ਹੈ। ਦੀਪਕ ਇਨਕਲੇਵ ਫਿਰੋਜ਼ਪੁਰ ਵਿੱਚ ਤਿੰਨ ਪਲਾਟ ਅਤੇ ਦੋ ਕੋਠੀਆਂ ਨੇ, ਜਿਨ੍ਹਾਂ ਦੀ ਕੁੱਲ ਕੀਮਤ ਲਗਭਗ ਢਾਈ ਕਰੋੜ ਰੁਪਏ ਦੱਸੀ ਗਈ ਹੈ। ਇਸ ਤੋਂ ਇਲਾਵਾ ਅਨੰਦਪੁਰ ਸਾਹਿਬ ਵਿੱਚ ਕ੍ਰਸ਼ਰ ਪਲਾਂਟ ਵਿੱਚ ਹਿੱਸਾ, ਗੁੱਦੜਮੰਡੀ ਰੋਡ ਗੁਰੂ ਹਰਸਹਾਇ ਵਿੱਚ ਅੱਠ ਕਰੋੜ ਰੁਪਏ ਕੀਮਤ ਦੀ ਸਾਢੇ ਚਾਰ ਏਕੜ ਜ਼ਮੀਨ ਵੀ ਦੱਸੀ ਗਈ ਹੈ। ਦੀਪਕ ਸ਼ਰਮਾ ਨੇ ਆਖਿਆ ਕਿ ਉਹਨਾਂ ਇਸ ਜਾਇਦਾਦ ਦੇ ਸਾਰੇ ਸਬੂਤ ਈਡੀ, ਸੀਬੀਆਈ, ਮੁੱਖ ਮੰਤਰੀ ਦਫ਼ਤਰ ਅਤੇ ਪ੍ਰਧਾਨ ਮੰਤਰੀ ਦਫ਼ਤਰ ਨੂੰ ਵੀ ਭੇਜੇ ਨੇ। ਇਸ ਮੌਕੇ ਫਿਰੋਜ਼ਪੁਰ ਰੇਂਜ ਦੇ ਐਸਐਸਪੀ ਵਿਜੀਲੈਂਸ ਮਨਜੀਤ ਸਿੰਘ ਅਤੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੇ ਭਰੋਸਾ ਦਿੱਤਾ ਕਿ ਇਸ ਸ਼ਿਕਾਇਤ ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ। ਹਾਲਾਂਕਿ ਵਿਧਾਇਕ fauja ਸਿੰਘ sarari ਨੇ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਦੱਸਦਿਆਂ ਕਿਹਾ ਹੈ ਕਿ ਉਹ ਹਰ ਤਰ੍ਹਾਂ ਦੀ ਜਾਂਚ ਦਾ ਸਾਹਮਣਾ ਕਰਨ ਲਈ ਤਿਆਰ ਨੇ। ਇਹ ਗੰਭੀਰ ਮਸਲਾ ਇੱਕ ਵਿਧਾਇਕ ਨਾਲ ਜੁੜਿਆ ਹੋਇਆ ਨਹੀਂ, ਸਗੋਂ ਅਜਿਹੇ ਵਿਧਾਇਕਾਂ ਦੀ ਸੂਚੀ ਬੜੀ ਲੰਬੀ ਚੌੜੀ ਹੈ। ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਹੋ ਰਹੇ ਨੇ ਕਿ ਉਹ ਅਜਿਹੇ ਵਿਧਾਇਕਾਂ ਖਿਲਾਫ ਕੋਈ ਜਾਂਚ ਜਾਂ ਕੋਈ ਕਾਰਵਾਈ ਕਰਨਗੇ। ਚੰਡੀਗੜ੍ਹ ਵਿਖੇ ਨੌਜਵਾਨ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਦੇਣ ਮੌਕੇ ਇੱਕ ਵਾਰ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਨੀਅਤ ਅਤੇ ਨੀਤੀ ਦੀ ਗੱਲ ਤਾਂ ਕੀਤੀ ਹੀ, ਨਾਲ ਹੀ ਕੁਝ ਵਿਰੋਧੀਆਂ ਉੱਤੇ ਹਾਸੇ ਠੱਠੇ ਰਾਹੀਂ ਹਮਲਾ ਵੀ ਬੋਲਿਆ।
ਸਰ, ਮੇਰਾ ਨਾਮ ਡਾਕਟਰ ਜਸਵਿੰਦਰ ਹੈ, ਮੈਂ ਪਟਿਆਲਾ ਤੋਂ ਹਾਂ ਸਰ। ਮੇਰਾ ਹੋਮ ਟਾਊਨ ਵੀ ਪਟਿਆਲਾ ਹੈ, ਮੇਰੀ ਮੈਰਿਜ ਵੀ ਪਟਿਆਲਾ 'ਚ ਹੋਈ। ਐਕਚੁਅਲੀ ਨੌਂ ਸਾਲ ਸਰ ਮੈਂ ਹਿਮਾਚਲ ਪ੍ਰਦੇਸ਼ ਜੌਬ ਕੀਤੀ, ਅਦਰ ਸਟੇਟ 'ਚ, ਪਰ ਆਪਣੀ ਧੀ ਨੂੰ ਔਰ ਪੰਜਾਬ ਦੀ ਧੀ ਨੂੰ ਵਾਪਸ ਲਿਆਉਣ ਵਿੱਚ ਇਸ ਸਰਕਾਰ ਨੇ ਮੇਰਾ ਸਾਥ ਦਿੱਤਾ ਹੈ। ਤੇ ਸਰ, ਜੋ ਇਸ ਸਰਕਾਰ ਨੇ ਕੀਤਾ ਉਹ ਸ਼ਾਇਦ ਕਿਸੇ ਨੇ ਨਾ ਕੀਤਾ ਹੋਏ।
ਕਿਹੜੀ ਕਿਹੜੀ ਅਪਾਇੰਟਮੈਂਟ ਹੋਈ ਹੈ?
Sir, assistant professor in medical college.
ਅੱਛਾ।
ਔਰ ਸਰ, ਅੱਜ ਮੇਰਾ ਬਰਥਡੇ ਵੀ ਹੈ and I am very happy ਕਿ ਮੈਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ।
ਅੱਛਾ, ਬਹੁਤ ਅੱਛਾ, ਹੈਪੀ ਬਰਥਡੇ।
ਤੇ ਸਰ, ਸਾਨੂੰ ਇਹ ਵੀ ਸੁਣਨ ਚ ਆਇਆ ਸੀ ਤੁਹਾਡੀ ਸਿਹਤ ਠੀਕ ਨਹੀਂ ਹੈ, ਅਸੀਂ
ਉਹ ਤਾਂ ਵਿਰੋਧੀ ਕਹਿੰਦੇ ਨੇ, ਮੈਂ ਬਿਲਕੁਲ ਠੀਕ ਹਾਂ।
ਅੱਛਾ ਸਰ, ਫਿਰ ਠੀਕ ਹੈ ਸਰ, ਠੀਕ ਹੈ sir,
ਉਹ ਨਾ ਪੜਿਆ ਕਰੋ, ਉਹ ਤਾਂ ਕਹਿੰਦੇ ਮਰ ਗਿਆ, ਜੇ ਦੋ ਦਿਨ ਨਾ ਨਿਕਲਾ ਉਹ ਕਹਿੰਦੇ ਮਰ ਗਿਆ ਤਾਂ, ਕਿਉਂਕਿ ਮੈਂ ਮਰ ਕੇ ਹੀ ਉਹਨਾਂ ਦੇ ਮੂਹਰੋਂ ਨਿਕਲ ਸਕਦਾ, ਹੋਰ ਤਾਂ ਕੋਈ ਤਰੀਕਾ ਨਹੀਂ ਉਹਨਾਂ ਕੋਲੇ।
ਓਕੇ ਸਰ, okay ਸਰ, ਜਦ ਤੱਕ ਸਰ ਜਦ ਤੱਕ ਅ, ਸਾਰੇ ਲੋਕਾਂ ਦੀਆਂ ਦੁਆਵਾਂ ਤੁਹਾਡੇ ਨਾਲ ਹੈ।
ਉਹਨੂੰ ਉਹਨਾਂ ਦੀ ਨਾ ਗੱਲ ਸੁਣਿਆ ਕਰੋ। ਤੁਸੀਂ ਤਾਂ ਡਾਕਟਰ ਹੋ, ਜੇ ਸਿਹਤ ਠੀਕ ਨਹੀਂ ਫਿਰ ਐਂ ਕਿਵੇਂ ਫਿਰਦਾ ਮੈਂ?
ਹਾਂਜੀ ਸਰ,
ਭੱਜ ਕੇ ਮੈਂ ਉਧਰੋਂ ਆਇਆ, ਭੱਜ ਕੇ ਸਟੇਜ ਤੇ ਚੜਿਆ।
ਰਾਈਟ ਸਰ। ਨਹੀਂ ਨਹੀਂ ਸਰ, ਅਸੀਂ ਤਾਂ ਦੁਆ ਵੀ ਕਰਦੇ ਆ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ।
ਨਹੀਂ ਨਹੀਂ, ਪਰਮਾਤਮਾ ਦੇ ਹੱਥ ਆ ਸਾਰਾ ਕੁਝ, ਪਰ ਉਹ ਨਾ ਵਿਚਾਰੇ ਕੀ ਕਰਨ ਫਿਰ, ਉਹਨਾਂ ਕੋਲੇ ਹੋਰ ਕੋਈ ਕੰਮ ਨਹੀਂ।
ਰਾਈਟ, ਹਾਂਜੀ ਸਰ, ਹਾਂਜੀ। ਅਸੀਂ ਸਰ ਵਿਸ਼ਵਾਸ ਵੀ ਨਹੀਂ ਕਰਦੇ ਉਹਨਾਂ ਤੇ।
ਬਸ
Thank you sir.
Good luck. ਇੱਧਰਲੇ ਪਾਸੇ ਅਫਸਰ ਬੈਠੇ ਨੇ ਜਿਹੜੇ ਕ੍ਰਿਸ਼ਨ ਕੁਮਾਰ, ਜਾਣਦੇ ਹੋਵੋਗੇ ਤੁਸੀਂ, ਕਾਫੀ ਜਾਣਦੇ ਹੋ, ਜਿਹੜੇ ਖਾਸ ਤੌਰ ਤੇ ਟੀਚਰ ਰਹੇ ਨੇ ਤਾਂ ਜਾਣਦੇ ਹੋਵੋਗੇ ਪੱਕਾ।
ਮੈਂ ਵੀ ਉਹਨਾਂ ਨੂੰ ਉਦੋਂ ਤੋਂ ਹੀ ਜਾਣਦਾ ਜਦੋਂ ਇਹ, ਮੈਂ ਕਿਹਾ ਇੱਕ ਵਾਰੀ ਮੈਂ ਇਹਨਾਂ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ, ਕੋਈ ਬਦਲੀ ਬਦਲੀ ਸੀ, ਮੈਂ ਕਲਾਕਾਰ ਦੇ ਤੌਰ ਤੇ ਚੌਂਤੀ ਸੈਕਟਰ ਦਫ਼ਤਰ ਸੀ ਨਾ। ਕਹਿੰਦੇ ਰਾਤ ਨੂੰ ਸਾਢੇ ਗਿਆਰਾਂ ਵਜੇ ਆ ਜੀ। ਸਾਢੇ ਗਿਆਰਾਂ ਵਜੇ? ਮੈਂ ਰਾਤ ਨੂੰ ਸਾਢੇ ਗਿਆਰਾਂ ਵਜੇ ਮਤਲਬ ਦਫ਼ਤਰ ਖੁੱਲ੍ਹਦਾ? ਕਹਿੰਦੇ ਖੁੱਲ੍ਹਾ ਹੋਊਗਾ। ਰਾਤ ਨੂੰ ਸਾਢੇ ਗਿਆਰਾਂ ਵਜੇ ਕੇ ਦਫ਼ਤਰ ਖੁੱਲ੍ਹਾ ਸੀਗਾ, ਸਾਰਾ ਸਟਾਫ ਬੈਠਾ ਸੀ, ਵੱਡਾ ਵੱਡਾ ਲਿਖ ਕੇ ਲਾਇਆ ਸੀ, ਬਦਲੀਆਂ ਵਾਲੇ ਅੰਦਰ ਆਉਣ ਦੀ ਖੇਚਲ ਨਾ ਕਰਨ। ਮੈਂ ਤਾਂ ਅਰਜੀ ਜੀ ਵਿੱਚ ਹੀ ਦੱਬ ਲਈ, ਮੈਂ ਕਿਹਾ ਹੁਣ ਖੇਚਲ ਤਾਂ ਕਰ ਹੀ ਲਈ, ਹੁਣ ਵੈਸੇ ਮਿਲ ਚੱਲਦੇ ਆ ਫਿਰ। ਤੇ ਸਾਡੇ ਅਫਸਰ ਨੇ ਕ੍ਰਿਸ਼ਨ ਕੁਮਾਰ ਜੀ, ਅੱਜ ਕੱਲ੍ਹ ਇਹ ਇਰੀਗੇਸ਼ਨ 'ਚ ਨੇ ਤੇ ਫਾਈਨਾਂਸ ਵੀ ਦੇਖਦੇ ਆ। ਜਿਹੜੀਆਂ ਪਿੰਡਾਂ ਨੂੰ ਕੱਸੀਆਂ, ਪਿੰਡਾਂ ਨੂੰ ਜਿਹੜੀਆਂ ਨਹਿਰਾਂ, ਸੂਏ, ਰਜਵਾਹੇ, ਥੱਲੋਂ ਦੀ ਪਾਈਪਾਂ ਸਾਰੀਆਂ ਇਸ ਬੰਦੇ ਨੇ ਪਾਈਆਂ ਔਰ ਆਪਣੇ ਕੰਮ ਨੂੰ ਡੈਡੀਕੇਟਡ ਹੈ ਬਸ। ਤਾਂ ਤਾਂ ਹੀ ਜਾਣਦੇ ਅਫਸਰਾਂ, ਅਫਸਰ ਅਫਸਰ ਤਾਂ ਇੱਕ ਸੌ ਸਤਾਹਠ ਨੇ ਮੇਰੇ ਕੋਲ ਆਈਏਐਸ ਅਫਸਰ, ਚਾਰ ਪੰਜ ਦੇ ਨਾਂ ਜਾਣਦੇ ਹੋਵੋਗੇ ਬਸ, ਬਾਕੀ ਤਾਂ ਫਿਰ ਭੀੜ ਹੋ ਜਾਂਦੀ ਹੈ, ਭੀੜ 'ਚ ਤਾਂ ਕੋਈ ਵੀ ਚਿਹਰਾ ਹੋ ਜਾਂਦਾ। ਜਦੋਂ ਕੰਮ ਐਕਸਟਰਾਆਰਡੀਨਰੀ ਕਰੋਗੇ ਤਾਂ ਤੁਹਾਡਾ ਨਾਮ। ਫਿਰ ਇਹਨੇ ਕੀ ਕੀਤਾ, ਤਹਿਸੀਲਦਾਰਾਂ, ਹੁਣ ਤਾਂ ਚਲੋ ਆਪਾਂ ਨੇ ਕਰ ਹੀ ਦਿੱਤਾ ਕੰਮ ਉਹਨਾਂ ਦਾ, ਕੋਈ ਤਹਿਸੀਲਦਾਰ ਤਾਂ ਨਹੀਂ ਭਰਤੀ ਹੋਇਆ ਅੱਜ, ਕਿਉਂਕਿ ਵਿੱਤ ਵਿਭਾਗ ਜਿਹਾ ਲਿਖਿਆ ਹੋਇਆ ਸੀਗਾ। ਇਹਨਾਂ ਨੇ ਕੀ ਕੀਤਾ ਜੀ, ਨਵਾਂ ਸ਼ਹਿਰ 'ਚ ਤਹਿਸੀਲਦਾਰਾਂ ਨੂੰ ਕਹਿਤਾ ਵੀ ਜਿੰਨੀਆਂ ਵੀ ਰਜਿਸਟਰੀਆਂ ਹੁੰਦੀਆਂ ਨੇ, ਜਿਹੜਾ ਵੇਚਣ ਵਾਲਾ ਤੇ ਜਿਹੜਾ ਖਰੀਦਣ ਵਾਲਾ, ਉਹਨਾਂ ਦੇ ਮੈਨੂੰ ਫੋਨ ਨੰਬਰ ਚਾਹੀਦੇ ਸਾਰਿਆਂ ਦੇ। ਫੋਨ ਨੰਬਰ ਲੈ ਲਏ, ਸ਼ਾਮ ਨੂੰ ਰੈਂਡਮਲੀ ਉਹਦੇ ਚੋਂ ਫੋਨ ਕਰ ਲਏ ਪੰਜ ਸੱਤ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਡੀਸੀ ਆਫਿਸ ਚੋਂ ਬੋਲਦੇ ਹਾਂ ਜੀ, ਤੇ ਇਹ ਤੁਸੀਂ ਆਏ ਸੀ ਅੱਜ ਇੱਥੇ ਰਜਿਸਟਰੀ ਕਰਾਉਣ, ਹਾਂਜੀ, ਕਿੰਨੇ ਪੈਸੇ ਲੱਗੇ ਜੀ? ਕਹੇ ਇੰਨੇ ਦਾ ਸਟਾਂਪ ਸੀ, ਇੰਨਾ ਇਹ, ਤੇ ਪੈਸੇ ਵੱਧ ਲਏ ਕਿਸੇ ਨੇ ਵੀ ਕੋਈ ਲਿਖਾਉਣ ਦੇ ਜਾਂ ਕੋਈ ਹੋਰ? ਉਹ ਤਾਂ ਉਹਨਾਂ ਦਾ ਚੱਲਦਾ ਹੀ ਹੈ ਜੀ। ਇੱਕ ਅੱਧਾ ਕਹਿੰਦਾ ਇੰਨੇ ਕੁ ਤਾਂ ਲੱਗ ਹੀ ਜਾਂਦੇ, ਕਹਿੰਦੇ ਕਿੰਨੇ ਲੱਗੇ ਆ? ਉਹ ਤਹਿਸੀਲਦਾਰ ਨੂੰ ਬੁਲਾਇਆ, ਹਾਂਜੀ ਇੰਨੇ ਕਿਵੇਂ ਲੱਗੇ ਵੀ ਜਦੋਂ ਰਜਿਸਟਰੀ ਦਾ ਸੀ ਪੈਸੇ ਇੰਨੇ ਬਣਦੇ ਸੀ। ਦੋ ਤਹਿਸੀਲਦਾਰ ਸਸਪੈਂਡ ਕਰਤੇ, ਠੀਕ ਹੈ, ਨਵੇਂ ਤਹਿਸੀਲਦਾਰ ਆ ਗਏ, ਨੰਬਰ ਰੋਜ਼ ਹੀ ਲੈ ਲਿਆ ਕਰਨ। ਅਖੀਰ ਤੇ ਇਹ ਹਾਲਤ ਹੋ ਗਈ ਸੀ ਕਿ ਤਹਿਸੀਲਦਾਰ ਕਹਿਣ ਲੱਗ ਗਏ ਸੀ ਉਹਨਾਂ ਨੂੰ, ਰਜਿਸਟਰੀ ਵਾਲਿਆਂ ਨੂੰ, ਬਈ ਨੰਬਰ ਤਾਂ ਦੇ ਗਿਆ ਤੂੰ, ਇਹ ਜਾਊਗਾ ਹੁਣ ਉੱਥੇ, ਵੀਰ ਬਣ ਕੇ ਜੇ ਤੈਨੂੰ ਫੋਨ ਆਵੇ ਤੂੰ ਕਹਿੰਦੇ ਕੋਈ ਪੈਸਾ ਨਹੀਂ ਲੱਗਿਆ ਸੀ ਯਾਰ, ਨਹੀਂ ਮੇਰੀ ਨੌਕਰੀ ਜਾਊਗੀ। ਐ ਹੁੰਦਾ ਕੰਮ, out of the box ideas ਕਹਿੰਦੇ ਇਹਨੂੰ ਅੰਗਰੇਜ਼ੀ 'ਚ। ਕੋਈ ਹੋਰ ਸੋਚੋ, ਕਿਸੇ ਹੋਰ ਦੁਨੀਆ 'ਚ ਲਿਆਓ ਸੋਚ, ਨਹੀਂ ਟ੍ਰੈਡੀਸ਼ਨਲ ਤਰੀਕੇ ਨਾਲ ਨਹੀਂ ਕੰਮ ਹੋਣਾ ਖਤਮ। ਇਹ ਫੜ ਲਓ ਜੀ, ਰੰਗੇ ਹੱਥੀ ਫੜ ਲਏ ਜੀ, ਉਹਦਾ ਕੁਝ ਨਹੀਂ ਹੋਣਾ, ਉਹ ਕਿਤੇ ਹੋਰ ਜਾ ਕੇ ਰੰਗ ਲੈਂਦਾ ਉਹ। ਸਿੱਧੀ ਨੌਕਰੀ ਤੋਂ ਕੱਢੋ ਉਹਨੂੰ ਵੀ ਚੰਗਾ ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਕਰਤਾ ਕੰਮ, ਹੋਰ ਲਿਆਉਂਦੇ ਆ।